Hallelujah, praise the Lord. ਔਰ ਜਿਵੇਂ ਕਿ ਤੁਸੀਂ ਜਾਣਦੇ ਹੋ, ਇਹਨਾਂ ਦਿਨਾਂ ਦੇ ਵਿੱਚ ਪਰਮੇਸ਼ਵਰ ਨੇ ਮੈਨੂੰ ਲੋਕਾਂ ਦੇ ਘਰਾਂ ਵਾਸਤੇ ਕਿਹਾ ਕਿ ਲੋਕਾਂ ਦੇ ਘਰਾਂ 'ਚ ਜਾ ਕੇ ਦੁਆ ਪ੍ਰਾਰਥਨਾ ਕਰੋ। ਇਹ ਸਾਡੇ ਅ, ਅੱਜ ਅਸੀਂ ਇਸ ਪਿੰਡ ਦੇ ਵਿੱਚ ਆਏ ਹਾਂ, ਰਿਆਊ ਪਿੰਡ ਦੇ ਵਿੱਚ ਅਸੀਂ ਆਏ ਹਾਂ। ਇਹ ਪਰਿਵਾਰ ਬਹੁਤ ਟਾਈਮ ਤੋਂ ਚਰਚ ਵਿੱਚ ਆ ਰਿਹਾ ਸੀ, ਲੇਕਿਨ ਬਹੁਤ ਵਾਰੀ ਲਿਖਿਆ ਕੇ ਗਏ ਵੀ ਸਾਡੇ ਘਰ ਵਿੱਚ ਆਉਣਾ ਹੈ, ਲੇਕਿਨ ਪ੍ਰਭੂ ਨੇ ਮੈਨੂੰ ਗਵਾਹੀ ਨਹੀਂ ਕੀਤੀ। ਅ- ਅੱਜ ਮੈਨੂੰ ਗਵਾਹੀ ਕੀਤੀ ਪਰਮੇਸ਼ਵਰ ਨੇ, ਮੈਂ ਇਸ ਘਰ ਦੇ ਵਿੱਚ ਆਇਆ ਤੇ ਕੰਮ ਤੇ ਗਏ ਸੀ ਸਿਸਟਰ ਜੀ, ਤੇ ਇਹਨਾਂ ਨੇ ਜਦੋਂ ਪਤਾ ਲੱਗਿਆ ਵੀ ਪਾਪਾ ਜੀ ਅੱਜ ਆਉਣਗੇ ਤਾਂ ਇਹਨਾਂ ਨੇ ਫਟਾਫਟ ਸਾਰੀ ਤਿਆਰੀ ਕੀਤੀ। ਔਰ ਜਦੋਂ ਮੈਂ ਇਹਨਾਂ ਦੇ ਘਰ ਵਿੱਚ ਆਇਆ ਸੀਗਾ, ਇਹਨਾਂ ਦੇ ਹਾਲਾਤ ਬਹੁਤ ਖਰਾਬ ਸੀਗੇ, ਹਾਲਾਤ ਬਹੁਤ ਜ਼ਿਆਦਾ ਗਰੀਬੀ ਸੀਗੀ। ਇਹ ਭਾਈ ਜਿਹੜਾ ਹੈਗਾ ਇਹ ਕੱਪੜੇ ਦਾ ਕੰਮ ਕਰਦੇ, ਸਿਲਾਈ ਦਾ ਕੰਮ ਕਰਦੇ ਆ, ਟੇਲਰ ਨੇ। ਇਹਨਾਂ ਦਾ ਕੰਮ ਜਿਹੜਾ ਹੈਗਾ ਸੀ ਕਾਫੀ ਸਾਲ ਤੋਂ ਸਾਲਾਂ ਤੋਂ ਠੱਪ ਸੀਗਾ, ਕੰਮ ਬਿਲਕੁਲ ਨਹੀਂ ਚੱਲਦਾ ਸੀਗਾ। ਔਰ ਜਦੋਂ ਮੈਂ ਆਇਆ ਸੀ ਇਸ ਘਰ ਦੇ ਵਿੱਚ, ਪਰਮੇਸ਼ਵਰ ਨੇ ਮੈਨੂੰ ਕਿਹਾ ਕਿ ਇਸ ਘਰ 'ਚ ਦੁਸ਼ਟ ਆਤਮਾ ਨੇ ਜਿਹੜੇ ਇਹਦੇ ਜਿਹੜੀ ਮਸ਼ੀਨ ਹੈ ਕੱਪੜਿਆਂ ਵਾਲੀ, ਉਹਦੇ ਨਾਲ ਲਿਪਟਦੀਆਂ ਨੇ ਚੀਜ਼ਾਂ, ਜਾ ਕੇ ਉਹਦੇ ਕੰਮ ਨੂੰ ਰੋਕਦੀਆਂ ਨੇ। ਉਸ ਤੋਂ ਬਾਅਦ ਵਿੱਚ ਔਰ ਮੈਂ ਭਵਿੱਖਬਾਣੀ ਕੀਤੀ ਕਿ ਕੁੜੀ ਦੇ ਵਿੱਚ ਦੁਸ਼ਟ ਆਤਮਾ ਜ਼ਾਹਰ ਹੋਣਗੀਆਂ। ਤੁਸੀਂ ਇਹਨਾਂ ਦੀ ਵੀ ਗਵਾਹੀ ਦੇਖੀ ਦੇਖੋਗੇ, ਤੁਸੀਂ ਵੀਡੀਓ ਦੇਖੋਗੇ, ਅਹ ਚਲਾਉਂਗਾ ਮੈਂ। ਉਸ ਤੋਂ ਬਾਅਦ ਇਸ ਬੱਚੀ ਨੂੰ ਵੀ ਅਟੈਕ ਸੀਗਾ। ਇਹ ਬੱਚੀ ਕਿਸੇ ਮੋੜ ਤੋਂ ਉੱਪਰੋਂ ਲੰਘੀ ਸੀਗੀ ਕਿਸੇ ਜਗ੍ਹਾ ਦੇ ਵਿੱਚੋਂ, ਤੇ ਉਹਦਾ ਵੀ ਇਹਦੇ ਉੱਪਰ ਅਟੈਕ ਸੀਗਾ। ਕਿ ਅੱਜ ਮੈਂ ਵਿਸ਼ਵਾਸ ਕਰਦਾ, ਕਿੰਨੇ ਟਾਈਮ ਤੋਂ ਤੁਹਾਡਾ ਕੰਮ ਰੁਕਿਆ ਹੋਇਆ ਸੀਗਾ ਤੇ ਕਿੰਨੇ ਟਾਈਮ ਤੋਂ ਤੁਹਾਡੀ ਪ੍ਰੋਬਲਮ ਸੀ ਇਹ?
ਉਹ ਤਿੰਨ ਚਾਰ ਸਾਲ ਹੋ ਗਏ ਕੰਮ ਜ਼ਿਆਦਾ ਰੁਕੇ ਨੂੰ ਤਾਂ ਜੀ।
ਓਕੇ।
ਪਹਿਲਾਂ ਚਲ ਵਧੀਆ ਚੱਲੀ ਜਾਂਦਾ ਸੀ।
ਓਕੇ। ਔਰ ਇਹ ਦੱਸ ਰਹੇ ਨੇ ਤਿੰਨ ਚਾਰ ਸਾਲ ਤੋਂ ਕੰਮ ਰੁਕਿਆ ਹੋਇਆ ਸੀਗਾ। ਅੱਜ ਭਵਿੱਖਬਾਣੀ ਕੀਤੀ ਹੈ ਪਰਮੇਸ਼ਵਰ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਕੁਝ ਹੀ ਸਮੇਂ ਦੇ ਵਿੱਚ ਪਰਮੇਸ਼ਰ ਨੂੰ ਬਹੁਤ ਸਾਰੀ ਬਲੇਸਿੰਗ ਦੇਗਾ, ਆਸ਼ੀਸ਼ ਦੇਗਾ। ਔਰ ਇਸੇ ਤਰ੍ਹਾਂ ਤੁਸੀਂ ਵੀ ਅਗਰ ਆਪਣੇ ਘਰ ਦੇ ਵਿੱਚ ਇਨਵਾਈਟ ਕਰਨਾ ਚਾਹੁੰਦੇ ਹੋ, ਤੁਹਾਡੇ ਘਰਾਂ 'ਚ ਕੋਈ ਪ੍ਰੋਬਲਮ ਚੱਲਦੀ ਹੈ, ਤੁਸੀਂ ਇਹ ਸੰਡੇ, ਇਸ ਵੀਰਵਾਰ ਆ ਕੇ ਲਿਖਾ ਸਕਦੇ ਹੋ, ਆਪਣੇ ਘਰੇ ਆ, ਬੁਲਾ ਕੇ ਪ੍ਰਾਰਥਨਾਵਾਂ ਕਰਵਾ ਸਕਦੇ ਹੋ। ਮੇਰਾ ਵਿਸ਼ਵਾਸ ਹੈ ਜਦੋਂ ਮੈਂ ਆਵਾਂਗਾ ਤੇ ਪਰਮੇਸ਼ਰ ਤੁਹਾਡੇ ਘਰ ਨੂੰ ਬਲੈਸ ਕਰੇਗਾ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੀਨ।